ਆਉਣ ਵਾਲੀ 22 ਤਰੀਕ, ਯਾਨੀ ਦਿਨ ਸੋਮਵਾਰ, ਯਾਦ ਰੱਖਿਓ, ਨੋਟ ਕਰ ਲਓ। ਔਰ ਸਥਾਨ ਹੈਗਾ ਰੰਗੀ ਪੈਲੇਸ ਮੋਰਿੰਡਾ। ਇੱਥੇ ਜੋ ਬਹੁਤ ਬੜਾ ਇੱਕ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ, ਕਿਉਂਕਿ ਸੱਭਿਆਚਾਰਕ ਹੋਏ ਜਾਂ ਕਿਸੇ ਤਰ੍ਹਾਂ ਦੇ ਮੈਚ ਹੋਏ ਜਾਂ ਖੇਡਾਂ ਹੋਈਆਂ, ਇਹ ਤਾਂ ਬਹੁਤ ਲੋਕੀ ਕਰਾਉਂਦੇ ਆ। ਐਦਾਂ ਦੇ ਜੋ ਉਚੇਚੇ ਪ੍ਰੋਗਰਾਮ ਹੈ, ਲੋੜਵੰਦ ਸ਼ਾਦੀਆਂ ਲੜਕੀਆਂ ਦੀ, ਲੜਕਿਆਂ ਦੀਆਂ ਕਰਾਉਣੀਆਂ, ਇਹ ਸੁਭਾਗ ਬਹੁਤ ਘੱਟ ਲੋਕਾਂ ਨੂੰ ਪ੍ਰਾਪਤ ਹੁੰਦਾ ਹੈ। ਇਹ ਮੇਰੇ ਵੀਰ ਦੀਪੂ ਨੂੰ ਇਹ ਪ੍ਰੋਗਰਾਮ ਦੇ ਬਾਰੇ ਪਰਮਾਤਮਾ ਨੇ ਜੋ ਪ੍ਰੇਰਨਾ ਦਿੱਤੀ ਹੈ, ਬਹੁਤ ਚੰਗੀ ਗੱਲ ਹੈ। ਮੈਂ ਫਿਰ ਤੁਹਾਨੂੰ ਕਹਿਣਾ ਚਾਹੁੰਦਾ ਕਿ ਆਉਣ ਵਾਲੀ 22 ਤਰੀਕ ਦਿਨ ਸੋਮਵਾਰ, ਸਥਾਨ ਹੈਗਾ ਰੰਗੀ ਪੈਲੇਸ ਮੋਰਿੰਡਾ, ਇੱਥੇ ਪਹੁੰਚੋ, ਕਿਉਂਕਿ ਇੱਥੇ ਕਮ ਸੇ ਕਮ ਵੀ 7-8 ਹਜ਼ਾਰ ਦੀ ਗੈਦਰਿੰਗ ਹੋਊਗੀ। ਹਰ ਇੱਕ ਲੜਕੀ ਨੂੰ ਜੋ ਉਸਦੇ ਘਰ ਦਾ ਰਹਿਣ ਸਹਿਣ ਦੇ ਲਈ ਸਮਾਨ ਚਾਹੀਦਾ, ਉਹ ਮਿਲੇਗਾ। ਔਰ ਜਿੰਨੇ ਵੀ ਬੰਦੇ, ਜਿੰਨੇ ਵੀ ਮੇਰੇ ਦੋਸਤ ਦੇਖ ਰਹੇ ਹੈ, ਇਹ ਇੱਕ ਦੂਜੇ ਨੂੰ ਜੇ ਕਿਸੇ ਦੇ ਪਰਿਵਾਰ ਦੇ ਵਿੱਚ ਜਾਂ ਕਿਸੇ ਦਾ ਯਾਰ ਦੋਸਤ ਦੇ ਜਾਂ ਕਿਸੇ ਦੇ ਰਿਸ਼ਤੇਦਾਰ ਦੇ ਵਿੱਚ ਕੋਈ ਇਸ ਸ਼ਾਦੀਆਂ ਦੇ ਵਿੱਚ ਸਾਡਾ ਸਾਥ ਦੇਣਾ ਚਾਹੁੰਦਾ ਹੈ, ਚਾਹੇ ਉਹ ਪੈਸੇ ਦੇ ਤੌਰ ਤੇ ਹੈ ਜਾਂ ਕੱਪੜੇ ਦੇ ਤੌਰ ਤੇ ਹੈ, ਉਹ ਵੀ ਸਾਨੂੰ ਦੇ ਸਕਦੇ ਹੈ। ਕਿਉਂਕਿ ਜੋ ਦਾਨ ਹੁੰਦਾ ਹੈ, ਲੜਕੀ ਦਾ ਦਾਨ, ਇਹ ਮਹਾਦਾਨ ਹੁੰਦਾ ਹੈ, ਕੰਨਿਆ ਦਾਨ ਕਹਿੰਦੇ ਆ ਇਹਨੂੰ, ਇਹ ਕਰਨਾ ਚਾਹੀਦਾ ਹੈ। ਔਰ ਇਸ ਦੇ ਨਾਲ ਜੋ 10 ਜਾਂ 11 ਸਾਡੇ ਕੋਲ ਲੜਕੀਆਂ ਘੱਟ ਹੈ, ਲੜਕੇ, ਉਹਨਾਂ ਨੂੰ ਵੀ ਅਸੀਂ ਇਸ ਵੀਡੀਓ ਰਾਹੀਂ ਕਹਿਣਾ ਚਾਹੁੰਦੇ ਹਾਂ ਵੀ ਜਲਦੀ ਤੋਂ ਜਲਦੀ, ਕਿਉਂਕਿ ਸਾਲੇ ਤਾਂ ਅਸੀਂ ਸਾਰਿਆਂ ਦੀ ਫਾਰਮ ਭਰ ਰੱਖ ਰਹੇ ਹਾਂ ਉਹਨਾਂ ਦੇ, ਵੀ ਸਾਡੇ ਕੋਲ ਆਓ ਔਰ ਆਪਣਾ ਜੋ ਉਸ ਵੈਡਿੰਗ ਦੇ ਵਿੱਚ, ਉਸ ਸ਼ਾਦੀ ਦੇ ਵਿੱਚ 41 ਦੇ ਨਾਲ 10 ਹੋਰ ਹੈ ਜਿੱਕਣਾ, ਉਹ ਵੀ 51 ਕਰਾ ਕੇ ਸਾਰਿਆਂ ਦਾ ਸਹਿਯੋਗ ਪ੍ਰਾਪਤ ਕਰੋ। ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਨੂੰ ਨਮਸਕਾਰ, ਜੈ ਹਿੰਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਦੀਪਕ ਸ਼ਰਮਾ (ਦੀਪੂ ਕੁਰਾਲੀ) ਤੋਂ, ਨਾਲ ਸਾਡੇ ਵਰਮਾ ਜੀ। ਤਾਂ ਆਉਣ ਵਾਲੀ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਵੀ ਇੱਕ ਮਹੀਨੇ ਤੋਂ ਜੋ ਆ ਸਾਡੀ ਐਡਵਰਟਾਈਜ਼ਮੈਂਟ ਚੱਲਦੀ ਹੈ ਕਿ ਆਉਣ ਵਾਲੀ 22 ਸਤੰਬਰ ਨੂੰ, ਅਗਲੇ ਮਹੀਨੇ ਦਿਨ ਸੋਮਵਾਰ, ਜੋ ਕਿ ਆਪਾਂ 51 ਆਪਣੀ ਲੜਕੀਆਂ ਦਾ ਆਪਾਂ ਜੋ ਸ਼ਾਦੀ ਕਰਾ ਰਹੇ ਹਾਂ, ਆਪਣੀ ਭੈਣਾਂ ਦੇ ਜੋ ਲੋੜਵੰਦ ਪਰਿਵਾਰ ਹੈ, ਉਹਨਾਂ ਦੀ ਆਪਾਂ ਮੈਰਿਜ ਕਰਵਾ ਰਹੇ ਹਾਂ। ਤਾਂ ਸਾਡੇ ਕੋਲ ਹੁਣ ਤੱਕ ਸਭ ਦੇ ਸਪੋਰਟ ਨਾਲ, ਸਭ ਦੀ ਸਟੋਰੀਆਂ ਨਾਲ ਤਾਂ 40 ਜੋੜੇ ਤੱਕ ਆਪਣੇ ਪਾ ਆ ਚੁੱਕੇ ਹੈ। ਤਾਂ ਆਪਣੇ ਕੋਲ ਜੋ 11 ਜੋੜੇ ਪੈਂਡਿੰਗ ਹੈ, ਤਾਂ ਮੈਂ ਇਸ ਆਪਣੇ ਵੀਰ ਸਾਡੇ ਪ੍ਰੈਸ ਵਾਲੇ ਪਹੁੰਚੇ, ਸਾਡੇ ਵੀਰ, ਇਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਤਾਂ ਇਸ ਅਸੀਂ ਲਾਈਵ ਰਾਹੀਂ ਆਪਾਂ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜੋ 11 ਜੋੜੇ ਹੈ, ਤਾਂ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜੋ ਲੋੜਵੰਦ ਪਰਿਵਾਰ ਉਹਨਾਂ ਤੱਕ ਸਾਡੀ ਵੀਡੀਓ ਪਹੁੰਚ ਸਕੇ। ਤਾਂ ਜੋ ਆਪਣਾ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਹੈ, ਜੋ ਸਾਡਾ ਜੋ ਇਹ ਆਪਾਂ ਕਾਰਜਕ੍ਰਮ ਕਰ ਰਹੇ ਆ, ਕਈ ਸਾਨੂੰ ਕਾਲ ਆਉਂਦੀ ਕਿ ਬਾਈ ਤੁਸੀਂ ਕਿਆ ਕੁਝ ਦੇ ਰਹੇ, ਤਾਂ ਆਪਾਂ ਕਹਿਣਾ ਚਾਹੁੰਦੇ ਹਾਂ ਅਸੀਂ ਸਾਰਾ ਦਹੇਜ ਦੇ ਰਹੇ ਆ, ਸਾਰੇ ਸੂਟ ਜੋ ਆਪਣੀ ਰਿਕੁਆਇਰਮੈਂਟ ਹੁੰਦੀ ਹੈ ਤਾਂ ਸਾਰਾ ਕੁਝ ਆਪਾਂ ਦੇ ਰਹੇ ਆ। ਵਧੀਆ ਤਰੀਕੇ ਨਾਲ ਆਪਾਂ ਵਿਆਹ ਕਰਾ ਰਹੇ, ਕਮ ਸੇ ਕਮ 5-6 ਹਜ਼ਾਰ ਦੀ ਗੈਦਰਿੰਗ ਹੈ ਜੀ। ਤਾਂ ਮੇਰੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਰਿਕੁਐਸਟ ਹੈ ਕਿ ਵੱਧ ਤੋਂ ਵੱਧ ਸਾਡੀ ਵੀਡੀਓ ਸ਼ੇਅਰ ਕਰੋ ਤਾਂ ਕਿ ਜਦੋਂ ਤੱਕ ਜੋ ਲੋੜਵੰਦ ਪਰਿਵਾਰ 11 ਪੈਂਡਿੰਗ ਹੈ ਤਾਂ ਉਹਨਾਂ ਤੱਕ ਵੀਡੀਓ ਪਹੁੰਚ ਸਕੇ, ਤੁਹਾਨੂੰ ਕੰਟੈਕਟ ਕਰ ਸਕੇ। ਜੋ ਕਿ ਅਸੀਂ ਇਹਦੇ ਵਿੱਚ ਆਪਣਾ ਕੰਟੈਕਟ ਨੰਬਰ ਆਪਾਂ ਤੁਹਾਨੂੰ ਇਸ ਵਾਰ ਸ਼ੇਅਰ ਕਰ ਰਹੇ ਹਾਂ।
85569 93571। ਇੱਕ ਵਾਰ ਫੇਰ ਰਿਪੀਟ ਕਰਦੇ ਹਾਂ, 85569 93571। ਤਾਂ ਇਹੀ ਸ਼ਬਦਾਂ ਨਾਲ ਸਭ ਦਾ ਧੰਨਵਾਦ ਕਰਦਾ ਏ। ਤਾਂ ਮੇਰਾ ਵੀਰ ਜੋ ਬਾਤ ਹੈ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ। ਧੰਨਵਾਦ ਜੀ।